ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨਾਲ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਹੈ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ, ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ, ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀਆਂ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲ੍ਹੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਆ, ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਚਾਰੋਂ ਪਾਸੇ ਇੱਕਦਮ ਬੈਲੈਂਸ ਬਣ ਜਾਏਗਾ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾ
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਪ- ਕਿਸੇ ਦੀ ਪ੍ਰਾਪਰਟੀ 'ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜੇ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ। ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨਾਲ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ, ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ, ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀ ਆ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲ੍ਹੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਆ, ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਚਾਰੋਂ ਪਾਸੇ ਇੱਕਦਮ ਬੈਲੈਂਸ ਬਣ ਜਾਏਗਾ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ, ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾ
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰੋਪਰਟੀ 'ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਨੂੰ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ ਕੋਈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ, ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨੇ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ, ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ, ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀਆਂ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲ੍ਹੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਹਾਂ।
ਚਾਰੋਂ ਪਾਸੇ
ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਹੈ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਇੱਕਦਮ ਬੈਲੈਂਸ ਬਣ ਜਾਏ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ, ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ, ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾ
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰੋਪਰਟੀ 'ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਨੂੰ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ। ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨੇ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ, ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ, ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀਆਂ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਆ।
ਚਾਰੋਂ ਪਾਸੇ
ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਇੱਕਦਮ ਬੈਲੈਂਸ ਬਣ ਜਾਏਗਾ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ, ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ, ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾ
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰੋਪਰਟੀ 'ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਨੂੰ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ ਕੋਈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ। ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨੇ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ, ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ।
ਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ, ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀਆਂ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲ੍ਹੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਹਾਂ।
ਚਾਰੋਂ ਪਾਸੇ
ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਹੈ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਇੱਕਦਮ ਬੈਲੈਂਸ ਬਣ ਜਾਏਗਾ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾ
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰੋਪਰਟੀ 'ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਨੂੰ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ ਕੋਈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ। ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨਾਲ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ। ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ, ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ। ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ, ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ, ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ। ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ। ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀ ਆ ਦੁਕਾਨਾਂ ਜਿਹੜੀਆਂ ਉਹ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਆ।
ਚਾਰੋਂ ਪਾਸੇ
ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਅਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ੍ਹ ਜਾਏਗੀ ਅਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਇੱਕਦਮ ਬੈਲੈਂਸ ਬਣ ਜਾਏਗਾ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ, ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮ ਪੀ ਸਾਹਿਬ, ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਅਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫਿਰ ਮੈਂ ਕਰ ਚੁੱਕਾ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤਾਂ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ ਜਾਏ?
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਪ- ਕਿਸੇ ਦੀ ਪ੍ਰਾਪਰਟੀ ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਅਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਅਤੇ ਇਸ ਕਰਕੇ ਕੂੜੇ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਨੂੰ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ ਕੋਈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ। ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨੇ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਅਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਅਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਅਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਅਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ ਉਹ ਬੈਠ ਕੇ ਕੱਲ੍ਹ ਏ ਡੀ ਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ।